ਤੇ ਲਓ ਮਿੱਤਰੋ, ਆਪਾਂ ਅੱਜ ਸਵੇਰ ਦਾ ਟਾਈਮ ਹੋ ਚੁੱਕਿਆ 5 ਵਜੇ ਦਾ ਤੇ ਆਪਾਂ ਨਿਕਲ ਚੁੱਕੇ ਹਾਂ ਹੁਣ ਘਰ ਤੋਂ। ਤੇ ਦੇਖੋ ਫਿਰ ਟਰਾਲੀ, ਚੱਲਦੀਆਂ ਲਾਈਟਾਂ, ਮਗਰਾਡਾਂ ਦੇ ਵਿੱਚ ਇੰਡੀਕੇਟਰ ਛੱਡ ਤੇ ਆਪਾਂ। ਤੇ ਠੰਡ ਬਹੁਤ ਆ ਬਾਈ ਅੱਜ। ਤੇ ਆਪਾਂ ਕੋਟ ਕਾਟ ਜੈਕਟ ਜੂਕਟ ਪਾ ਲਈ ਆ ਕੇਰਾਂ ਦਾ। ਤੇ ਜਾਣਾ ਵਾਹਵਾ ਦੂਰ ਹੈ। ਰਾਹ ਦੇ ਵਿੱਚ ਵੀ ਦਿਖਾਉਣੇ ਤੁਹਾਨੂੰ ਕੀ ਬਣਦਾ, ਮੰਡੀ 'ਚ ਵੀ ਦਿਖਾਉਣੇ ਆ ਜਗ੍ਹਾ ਜੁਗਾ ਦਾ ਕੀ ਸਮਾਚਾਰ ਆ। ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਲਓ ਮਿੱਤਰੋ, ਆਪਾਂ ਤਿਉਣੇ ਪਹੁੰਚ ਚੁੱਕੇ ਆ। ਉਹ ਦੇਖੋ, ਤਿਉਣੇ ਜਾਣਾ ਕਿ ਜੱਜਲ ਜਾਣਾ, ਦੇਖਦੇ ਆ ਹੁਣ ਰਾਹ 'ਚ ਫੋਨ ਲਾ ਕੇ ਪੁੱਛਦੇ ਆ। ਤੇ ਫਿਰ ਚੱਲਦੇ ਆ। ਇੱਧਰ ਜੱਜਲ ਰਹਿ ਗਿਆ ਤੇ ਉੱਧਰ ਤਿਉਣਾ ਰਹਿ ਗਿਆ, ਫਿਰ ਦੇਖਦੇ ਆ ਕਿੱਥੇ ਚੱਲੀਏ। ਲਓ ਮਿੱਤਰੋ, ਪਹੁੰਚ ਚੁੱਕੇ ਆ ਮੰਡੀ ਦੇ ਵਿੱਚ ਤੇ ਦੇਖੋ ਫਿਰ ਰਸ਼, ਭੀੜ ਹੀ ਭੀੜ ਹੋਈ ਪਈ ਹੈ। ਤੇ ਜਗ੍ਹਾ ਨਹੀਂ, ਇੱਕ ਟਰੈਕਟਰ ਤਾਂ ਆਪਣਾ ਆ ਚੁੱਕਿਆ, ਇੱਕ ਮਗਰ ਆਈ ਜਾਂਦਾ। ਦੇਖੋ ਫਿਰ ਬੁਰਾ ਹਾਲ ਹੀ ਹੈ ਚਾਰੇ ਪਾਸੇ। ਬਣਾਉਣੇ ਆ ਜਗ੍ਹਾ, ਫਿਰ ਲਾਉਣੇ ਆ। ਤੇ ਟਰੈਕਟਰ ਹੋ ਚੁੱਕਿਆ ਪੂਰਾ ਪੂਰਾ ਨੂੰ ਆਉਂਦਾ ਆਉਂਦਾ। ਬਣਾਉਣੇ ਆ ਜਗ੍ਹਾ, ਸ਼ਾਇਦ ਕਿੱਥੇ ਲੱਗ ਜੇ। ਉਹ ਗਾਹਾਂ ਉੱਥੇ ਲਾਉਣਾ, ਇਹਨਾਂ ਨੇ ਹੱਥ ਕਰਤਾ। ਚਲੋ ਮਿਲਦੇ ਆ। ਲਓ ਮਿੱਤਰੋ, ਇੱਥੇ ਜਗ੍ਹਾ ਮਿਲੀ ਆਪਾਂ, ਉਹ ਖੜੇ ਆ ਬੰਦੇ। ਆਹ ਲਾਉਣ ਲੱਗੇ ਆ ਪਹਿਲਾਂ, ਫਿਰ ਇਹਨੂੰ ਲਾਹਾਂਗੇ। ਤੇ ਦੇਖਦੇ ਆ, ਲਿਫਟ ਚੱਕਦੇ ਆ ਜਾਂ ਕੀ ਕੁਛ ਕਰਦੇ ਆ, ਇੱਥੇ ਲਾਉਣਾ। ਹਾਂ ਹਾਂ ਹਾਂ, ਚੱਲ ਚੱਲ, ਪਾਸੇ ਰਹਿਣ ਦੂੰ ਮਾੜਾ ਜਿਹਾ, ਕਈ ਵਾਰੀ ਦਾਬ ਹੁੰਦੀ ਆ। ਹਾਂ ਚੱਲ ਫਿਰ, ਦਾਬ ਹੈ ਨਹੀਂ ਤਾਂ ਇੰਨੀ। ਤਾਂ ਕਿਵੇਂ? ਹਾਂ ਹਾਂ ਹਾਂ, ਇਹ ਤਾਂ ਬੋਰੀਆਂ ਚੱਕੀਆਂ ਗਈਆਂ, ਉਦੋਂ ਨਿਕਲ ਜੂ। ਨਾ ਨਾ ਨਾ, ਨਹੀਂ ਜਾਂਦਾ ਇੱਧਰ। ਚਲੋ ਓਏ, ਚੱਕ ਲੈ ਆਹ ਕੁੰਡੇ ਖੋਲ ਦੇ ਜਗ੍ਹਾ। ਲੈ ਆ, ਲੈ ਆ, ਲੈ ਆ, ਇੱਧਰ ਲੈ ਆ। ਆਹ ਕਿਵੇਂ ਲੱਗਦਾ? ਹੈਂ, ਆਹ ਕਿਵੇਂ ਲੱਗੂਗਾ?
ਬੰਨਣਾ ਪਊ ਪੂਰਾ।
ਆਹ ਕਿਵੇਂ ਲੱਗਦਾ ਕੁੰਡਾ? ਅੱਛਾ, ਹੋਰ ਸੀ ਪਹਿਲਾਂ। ਨਹੀਂ ਆਉਂਦਾ ਇੰਨਾ ਤਾਂ ਯਾਰ। ਪੱਲੀ ਪੁੱਲੀ ਹੈਗੀ ਆ? ਪੱਲੀ ਪਾ ਦੋ ਕੇਰਾਂ।
ਨਾ ਨਾ, ਇੱਧਰ ਕਰਾ ਦੂੰ।
ਨਾ ਨਾ, ਪੱਲੀ ਪਵਾ ਦੇ ਨਾ ਮਾੜੀ ਜੀ ਤੂੰ ਆਪਦੀ ਪੱਲੀ ਪਾ ਦੋ। ਚੱਲ।
ਲਓ ਮਿੱਤਰੋ, ਇੱਕ ਟਰਾਲੀ ਤਾਂ ਕਰਤੀ ਖਾਲੀ ਤੇ ਉਹ ਖੜੀ ਆ ਦੂਜੀ, ਦੇਖਦੇ ਆ ਫਿਰ ਦੂਜੀ ਵੀ ਲਾਉਣੇ ਇੱਥੇ। ਝਟਕਾ ਮਾਰਦੇ, ਝਟਕਾ ਹੋਰ, ਬੈਕ ਨੂੰ ਝਟਕਾ ਜਿਹਾ ਮਾਰਦੇ, ਬੈਕ ਨੂੰ, ਬੈਕ ਨੂੰ, ਬੈਕ ਮਾਰਦੇ ਝਟਕਾ ਜਿਹਾ। ਰਹਿ ਗਈ ਓਏ, ਰਹਿ ਗਈ। ਉੱਤੇ ਚੱਕ ਕੇ ਮਾਰ ਬੈਕ ਨੂੰ, ਉਹ ਦਾਣੇ ਆ ਕਰਦੇ, ਜਗ੍ਹਾ ਬਣ ਜੂ ਫਿਰ। ਪਹੁੰਚ ਜਾਂਗੇ ਹੁਣ ਤਾਂ। 7:30 ਹੋ ਗਏ ਤੇ ਚੱਲ ਪਏ ਆਪਾਂ, ਹੋ ਗਏ ਖਾਲੀ ਭਾਈ, ਤੇ ਆਹ ਖਾਲੀ ਹੋ ਗਿਆ ਤੇ ਚੱਲਦੇ ਆ ਹੁਣ, ਮਿਲਦੇ ਆ ਜਾ ਕੇ। ਚਲੋ ਅੱਜ ਦੇਖਦੇ ਆ ਦੂਜਾ ਝੋਨਾ ਵਢਾਉਣੇ ਆ ਕਿ ਨਹੀਂ। ਠੀਕ ਆ ਭਾਈ, ਚਲੋ ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ।